ਪਿੰਡਾਂ 'ਚ ਸਾਨੂੰ ਰੋਕਿਆ ਗਿਆ, ਜਿਹੜੀ ਸਰਕਾਰ ਉਹੀ ਕਿਸਾਨਾਂ ਦੇ ਭੇਸ 'ਚ, ਪੁਲਿਸ ਜਿਹੜੀ ਆ ਉਹ ਉਹਨਾਂ ਦੇ ਆਪ ਮੈਨੂਫੈਕਚਰਡ ਕਰਕੇ ਜਿਹੜੇ ਆ ਉਹ ਆਮ ਆਦਮੀ ਦੇ, ਅਕਾਲੀ ਦਲ ਦੇ, ਕਾਂਗਰਸ ਦੇ ਬੰਦੇ ਲੈ ਕੇ ਆਉਂਦੇ ਸੀ, ਸਾਨੂੰ ਪਿੰਡਾਂ 'ਚ ਰੋਕਿਆ ਗਿਆ। ਜੇ ਅਸੀਂ ਕਿਤੇ ਪਿੰਡਾਂ 'ਚ ਵੀ ਕੰਪੇਨ ਕਰ ਲੈਂਦੇ, ਸਾਡੇ ਬੂਥ ਲੱਗ ਜਾਂਦੇ ਜਾਂ ਬੂਥ ਏਜੰਟ ਬਹਿ ਜਾਂਦੇ ਸਾਡੇ, ਤਾਂ ਅਸੀਂ 30-35% ਤੇ ਪਹੁੰਚਣਾ ਸੀ। ਤੇ ਜਿਹੜੀ ਇਸ ਕਲੀਅਰ ਮੈਜੋਰਿਟੀ ਆ ਜਿਹੜੀਆਂ ਸਾਡੀਆਂ ਘੱਟੋ ਘੱਟ ਜਿਵੇਂ ਸੀਟਾਂ ਹੈ ਅਨੰਦਪੁਰ ਸਾਹਿਬ, ਪਟਿਆਲਾ, ਫਿਰੋਜ਼ਪੁਰ, ਲੁਧਿਆਣਾ, ਹੁਸ਼ਿਆਰਪੁਰ, ਗੁਰਦਾਸਪੁਰ, ਇਹ ਸੀਟਾਂ ਸਾਡੀਆਂ ਜਿੱਤੀਆਂ ਪਈਆਂ ਸੀ। ਤੇ ਇਹ ਸਿਰਫ ਉਹਨਾਂ ਨੇ ਇਹ ਰਣਨੀਤੀ ਬਟਾਈ। ਮੈਂ ਆਪਣੀ ਗੱਲ ਕਰਦਾ ਲੁਧਿਆਣੇ ਦੀ, ਆ ਜਿੱਥੇ ਖੜੇ ਆ ਇਦੋਂ ਬਾਅਦ ਅੱਗੇ ਸਮਝ ਲਓ ਤਾਲਿਬਾਨ ਦਾ ਏਰੀਆ ਆ ਜਾਂਦਾ ਸੀ ਵੀ ਨਹੀਂ ਜਾਣਾ ਜੀ। ਇੱਥੇ 700 ਤੋਂ ਉੱਤੇ ਬੂਥ ਆ ਜਿੱਥੇ ਸਾਡਾ ਨਾ ਬੂਥ ਏਜੰਟ ਬੈਠਾ, ਨਾ ਪੋਲਿੰਗ ਬੂਥ ਤਾਂ ਬਹੁਤ ਦੂਰ ਦੀ ਗੱਲ ਆ, ਕੰਪੇਨ ਕਰਨ ਵੀ ਨਹੀਂ ਜਾਣ ਦਿੱਤਾ। ਤੇ ਅਸੀਂ 3,01,000 ਵੋਟ ਲਈ ਆ ਇਕੱਲੇ 6 ਹਲਕਿਆਂ ਚੋਂ, ਤੇ ਇਹਨਾਂ ਨੂੰ 320 ਪਈ ਆ, 19,000, ਇੰਨਾ ਕੁਛ ਕਰਕੇ ਤੇ ਆਮ ਆਦਮੀ ਕਾਂਗਰਸ ਦਾ ਸਮਝੌਤਾ ਉਦੋਂ ਬਾਅਦ ਇਹ ਸਰਕਾਰ ਨੇ ਵਰਤਿਆ। ਉਹਦੀ ਅਸੀਂ ਆਪਣੇ ਵਰਕਰਾਂ ਨੂੰ, ਲੀਡਰਸ਼ਿਪ ਆ ਜਿਹੜੀ, ਉਹਨਾਂ ਨੂੰ ਵਧਾਈ ਦਿੱਤੀ ਆ ਵੀ ਤਕੜੇ ਹੋ ਕੇ ਅਗਲਾ ਸਾਡਾ ਪ੍ਰੋਗਰਾਮ ਆ ਉਹ ਪਿੰਡ ਨਾਲ ਜੁੜਨ ਦਾ ਏ। ਉਹ ਅਸੀਂ ਕਿਸ ਤਰੀਕੇ ਨਾਲ ਜੁੜਨਾ, ਕੀ ਸਾਡੀ ਨੀਤੀ ਰਹੇਗੀ, ਕੀ ਸਾਡੀ ਰਣਨੀਤੀ ਰਹੇਗੀ, ਉਹ ਅਸੀਂ ਚੌਕ ਆਊਟ ਕਰਾਂਗੇ। ਤੇ ਕੱਲੇ ਕੱਲੇ ਪਿੰਡ, ਗੱਲ ਕਹਿਣ ਲਈ ਨਹੀਂ ਹੁੰਦੀ, ਇੰਨੀਆਂ ਸਕੀਮਾਂ ਹੈ ਜਿਹੜੀਆਂ ਉਹ ਮੋਦੀ ਸਾਹਿਬ ਨੇ ਪਹੁੰਚਾਈਆਂ ਹੋਈਆਂ। ਇੱਥੇ ਤਾਂ ਬਹੁਤ ਸਕੀਮਾਂ ਉਹ ਦੱਸਾਂਗੇ, ਲਾਗੂ ਨਹੀਂ ਹੋਣ ਦਿੰਦੇ। ਵਾਈਬ੍ਰੈਂਟ ਪਿੰਡ ਦੀ ਗੱਲ ਕਰ ਲਾਂ, ਵਾਈਬ੍ਰੈਂਟ ਪਿੰਡ ਜਿਹੜੇ ਸਾਡੇ ਬਾਰਡਰ ਸਟੇਟਾਂ 'ਚ ਦਿੱਤੇ ਆ, ਇੱਕ ਪਿੰਡ ਨਹੀਂ ਇਹਨਾਂ ਨੇ ਲਿਆ। ਤੇ ਇਸ ਕਰਕੇ ਬਜਟ ਆ ਰਿਹਾ, ਬਜਟ 'ਚ ਸਾਨੂੰ ਬੜੀਆਂ ਆਸਾਂ ਏ ਵੀ ਦੇਸ਼ ਤੇ ਪੰਜਾਬ ਲਈ ਬੜਾ ਕੁਝ ਮਿਲੂਗਾ। ਤੇ ਜਦੋਂ ਅਗਲਾ ਬਜਟ ਆਊਗਾ ਫਰਵਰੀ ਦਾ, ਉਹਦੇ ਲਈ ਹੋਰ ਤਿਆਰੀ ਕਰਕੇ ਜਾਵਾਂਗੇ, ਕਿਉਂਕਿ ਹੁਣ ਤਾਂ ਟਾਈਮ ਸਾਨੂੰ ਘੱਟ ਮਿਲਿਆ ਏ। ਤੇ ਉਦੋਂ ਬਾਅਦ ਹੋਰ ਵੱਡੇ ਤੋਂ ਵੱਡੇ ਜਿਹੜੇ ਪ੍ਰੋਜੈਕਟ ਨੇ, ਭੰਡਾਰ ਨੇ ਜਿਹੜੇ, ਉਹ ਸਾਰਾ ਸਾਲ ਫਰਵਰੀ ਤੱਕ ਅਸੀਂ ਪੰਜਾਬ ਲਈ ਲੈ ਕੇ ਆਵਾਂਗੇ। ਪਿੰਡਾਂ 'ਚ ਸਾਨੂੰ ਰੋਕਿਆ ਗਿਆ, ਜਿਹੜੀ ਸਰਕਾਰ ਉਹੀ ਕਿਸਾਨਾਂ ਦੇ ਭੇਸ 'ਚ, ਪੁਲਿਸ ਜਿਹੜੀ ਆ ਉਹ ਉਹਨਾਂ ਦੇ ਆਪ ਮੈਨੂਫੈਕਚਰਡ ਕਰਕੇ ਜਿਹੜੇ ਆ ਉਹ ਆਮ ਆਦਮੀ ਦੇ, ਅਕਾਲੀ ਦਲ ਦੇ, ਕਾਂਗਰਸ ਦੇ ਬੰਦੇ ਲੈ ਕੇ ਆਉਂਦੇ ਸੀ, ਸਾਨੂੰ ਪਿੰਡਾਂ 'ਚ ਰੋਕਿਆ ਗਿਆ। ਜੇ ਅਸੀਂ ਕਿਤੇ ਪਿੰਡਾਂ 'ਚ ਵੀ ਕੰਪੇਨ ਕਰ ਲੈਂਦੇ, ਸਾਡੇ ਬੂਥ ਲੱਗ ਜਾਂਦੇ ਜਾਂ ਬੂਥ ਏਜੰਟ ਬਹਿ ਜਾਂਦੇ ਸਾਡੇ, ਤਾਂ ਅਸੀਂ 30-35% ਤੇ ਪਹੁੰਚਣਾ ਸੀ। ਤੇ ਜਿਹੜੀ ਇਸ ਕਲੀਅਰ ਮੈਜੋਰਿਟੀ ਆ ਜਿਹੜੀਆਂ ਸਾਡੀਆਂ ਘੱਟੋ ਘੱਟ ਜਿਵੇਂ ਸੀਟਾਂ ਹੈ ਅਨੰਦਪੁਰ ਸਾਹਿਬ, ਪਟਿਆਲਾ, ਫਿਰੋਜ਼ਪੁਰ, ਲੁਧਿਆਣਾ, ਹੁਸ਼ਿਆਰਪੁਰ, ਗੁਰਦਾਸਪੁਰ, ਇਹ ਸੀਟਾਂ ਸਾਡੀਆਂ ਜਿੱਤੀਆਂ ਪਈਆਂ ਸੀ। ਤੇ ਇਹ ਸਿਰਫ ਉਹਨਾਂ ਨੇ ਇਹ ਰਣਨੀਤੀ ਬਟਾਈ। ਮੈਂ ਆਪਣੀ ਗੱਲ ਕਰਦਾ ਲੁਧਿਆਣੇ ਦੀ, ਆ ਜਿੱਥੇ ਖੜੇ ਆ ਇਦੋਂ ਬਾਅਦ ਅੱਗੇ ਸਮਝ ਲਓ ਤਾਲਿਬਾਨ ਦਾ ਏਰੀਆ ਆ ਜਾਂਦਾ ਸੀ ਵੀ ਨਹੀਂ ਜਾਣਾ ਜੀ। ਇੱਥੇ 700 ਤੋਂ ਉੱਤੇ ਬੂਥ ਆ ਜਿੱਥੇ ਸਾਡਾ ਨਾ ਬੂਥ ਏਜੰਟ ਬੈਠਾ, ਨਾ ਪੋਲਿੰਗ ਬੂਥ ਤਾਂ ਬਹੁਤ ਦੂਰ ਦੀ ਗੱਲ ਆ, ਕੰਪੇਨ ਕਰਨ ਵੀ ਨਹੀਂ ਜਾਣ ਦਿੱਤਾ। ਤੇ ਅਸੀਂ 3,01,000 ਵੋਟ ਲਈ ਆ ਇਕੱਲੇ 6 ਹਲਕਿਆਂ ਚੋਂ, ਤੇ ਇਹਨਾਂ ਨੂੰ 320 ਪਈ ਆ, 19,000, ਇੰਨਾ ਕੁਛ ਕਰਕੇ ਤੇ ਆਮ ਆਦਮੀ ਕਾਂਗਰਸ ਦਾ ਸਮਝੌਤਾ ਉਦੋਂ ਬਾਅਦ ਇਹ ਸਰਕਾਰ ਨੇ ਵਰਤਿਆ। ਉਹਦੀ ਅਸੀਂ ਆਪਣੇ ਵਰਕਰਾਂ ਨੂੰ, ਲੀਡਰਸ਼ਿਪ ਆ ਜਿਹੜੀ, ਉਹਨਾਂ ਨੂੰ ਵਧਾਈ ਦਿੱਤੀ ਆ ਵੀ ਤਕੜੇ ਹੋ ਕੇ ਅਗਲਾ ਸਾਡਾ ਪ੍ਰੋਗਰਾਮ ਆ ਉਹ ਪਿੰਡ ਨਾਲ ਜੁੜਨ ਦਾ ਏ।
ਉਹ ਅਸੀਂ ਕਿਸ ਤਰੀਕੇ ਨਾਲ ਜੁੜਨਾ, ਕੀ ਸਾਡੀ ਨੀਤੀ ਰਹੇਗੀ, ਕੀ ਸਾਡੀ ਰਣਨੀਤੀ ਰਹੇਗੀ, ਉਹ ਅਸੀਂ ਚੌਕ ਆਊਟ ਕਰਾਂਗੇ। ਤੇ ਕੱਲੇ ਕੱਲੇ ਪਿੰਡ, ਗੱਲ ਕਹਿਣ ਲਈ ਨਹੀਂ ਹੁੰਦੀ, ਇੰਨੀਆਂ ਸਕੀਮਾਂ ਹੈ ਜਿਹੜੀਆਂ ਉਹ ਮੋਦੀ ਸਾਹਿਬ ਨੇ ਪਹੁੰਚਾਈਆਂ ਹੋਈਆਂ। ਇੱਥੇ ਤਾਂ ਬਹੁਤ ਸਕੀਮਾਂ ਉਹ ਦੱਸਾਂਗੇ, ਲਾਗੂ ਨਹੀਂ ਹੋਣ ਦਿੰਦੇ। ਵਾਈਬ੍ਰੈਂਟ ਪਿੰਡ ਦੀ ਗੱਲ ਕਰ ਲਾਂ, ਵਾਈਬ੍ਰੈਂਟ ਪਿੰਡ ਜਿਹੜੇ ਸਾਡੇ ਬਾਰਡਰ ਸਟੇਟਾਂ 'ਚ ਦਿੱਤੇ ਆ, ਇੱਕ ਪਿੰਡ ਨਹੀਂ ਇਹਨਾਂ ਨੇ ਲਿਆ। ਤੇ ਇਸ ਕਰਕੇ ਬਜਟ ਆ ਰਿਹਾ, ਬਜਟ 'ਚ ਸਾਨੂੰ ਬੜੀਆਂ ਆਸਾਂ ਏ ਵੀ ਦੇਸ਼ ਤੇ ਪੰਜਾਬ ਲਈ ਬੜਾ ਕੁਝ ਮਿਲੂਗਾ। ਤੇ ਜਦੋਂ ਅਗਲਾ ਬਜਟ ਆਊਗਾ ਫਰਵਰੀ ਦਾ, ਉਹਦੇ ਲਈ ਹੋਰ ਤਿਆਰੀ ਕਰਕੇ ਜਾਵਾਂਗੇ, ਕਿਉਂਕਿ ਹੁਣ ਤਾਂ ਟਾਈਮ ਸਾਨੂੰ ਘੱਟ ਮਿਲਿਆ ਏ। ਤੇ ਉਦੋਂ ਬਾਅਦ ਹੋਰ ਵੱਡੇ ਤੋਂ ਵੱਡੇ ਜਿਹੜੇ ਪ੍ਰੋਜੈਕਟ ਨੇ, ਭੰਡਾਰ ਨੇ ਜਿਹੜੇ, ਉਹ ਸਾਰਾ ਸਾਲ ਫਰਵਰੀ ਤੱਕ ਅਸੀਂ ਪੰਜਾਬ ਲਈ ਲੈ ਕੇ ਆਵਾਂਗੇ।